ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਸਿਰਗਰ, ਧਰਮ ਰਛ ਤਗ ਛਤਰੀ। ਬਿਸਮ ਪਾਲ ਭੋਪਾਲ ਪਸ਼, ਪਾਲ ਪਸ਼ ਰਨ ਕਸ਼ ਅਤਰੀ। ਰਾਜ ਮੰਡਾ ਅਤ ਪਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਤਰਾ ਤਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ, ਕਾਲਖਾ ਗੁਣ ਖਾਨ ਹੈ। ਪਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨ ਜੀਤ ਲੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੇ, ਬ੍ਰਹਸੈ ਤਨ ਸੁਖ ਸੰਪਤਾ। ਤਨ ਧਾਮ ਤਨ ਰੋਗ ਸੂਦਰ, ਪਾਏ ਸੁਖ ਅਕਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਵੋ ਮੈਦਾਨ ਮੈਂ, ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਂ ਬਿਦ ਨਾਮ ਉਚਾਰ, ਬਿਦ ਪੁਨਾ ਕਰੋ ਪ੍ਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਖੜਗ ਖੰਡਾ ਅਸੀ ਅਸਿਰਗਰ, ਧਰਮ ਰਛ ਤਗ ਛਤਰੀ। ਬਿਸਮ ਪਾਲ ਭੋਪਾਲ ਪਸ਼, ਪਾਲ ਪਸ਼ ਰਨ ਕਸ਼ ਅਤਰੀ। ਰਾਜ ਮੰਡਾ ਅਤ ਪਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਤਰਾ ਤਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ, ਕਾਲਖਾ ਗੁਣ ਖਾਨ ਹੈ। ਪਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨ ਜੀਤ ਲੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੇ, ਬ੍ਰਹਸੈ ਧਨ ਸੁਖ ਸੰਪਤਾ, ਧਨ ਧਾਮ ਧਨ ਰੋਗ ਸੂਤਰ, ਪਾਏ ਸੁਖ ਅਕਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਵੋ ਮੈਦਾਨ ਮੈਂ, ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਂ ਬਿਦ ਨਾਮ ਉਚਾਰ, ਬਿਦ ਪੁਨਾ ਕਰੋ ਪ੍ਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਖੜਗ ਖੰਡਾ ਅਸੀ ਅਸਿਰਗਰ, ਧਰਮ ਰਛ ਤਗ ਛਤਰੀ। ਬਿਸਮ ਪਾਲ ਭੋਪਾਲ ਪਰਸ਼, ਪਾਲ ਪਸ਼ ਰਨ ਕਸ਼ ਅਤਰੀ। ਰਾਜ ਮੰਡਾ ਅਤ ਪਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਤਰਾ ਤਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ, ਕਾਲਖਾ ਗੁਣ ਖਾਨ ਹੈ। ਪਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨ ਜੀਤ ਲੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੇ, ਬ੍ਰਹਸੈ ਧਨ ਸੁਖ ਸੰਪਤਾ। ਧਨ ਧਾਮ ਧਨ ਰੋਗ ਸੂਤਰ, ਪਾਏ ਸੁਖ ਅਕਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਵੋ ਮੈਦਾਨ ਮੈਂ, ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਂ ਬਿਦ ਨਾਮ ਉਚਾਰ, ਬਿਦ ਪੁਨਾ ਕਰੋ ਪ੍ਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਖੜਗ ਖੰਡਾ ਅਸੀ ਅਸਿਰਗਰ, ਧਰਮ ਰਛ ਤਗ ਛਤਰੀ। ਬਿਸਮ ਪਾਲ ਭੋਪਾਲ ਪਰਸ਼, ਪਾਲ ਪਸ਼ ਰਨ ਕਸ਼ ਅਤਰੀ। ਰਾਜ ਮੰਡਾ ਅਤ ਪਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਤਰਾ ਤਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ, ਕਾਲਖਾ ਗੁਣ ਖਾਨ ਹੈ। ਪਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨ ਜੀਤ ਲੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੇ, ਬ੍ਰਹਸੈ ਧਨ ਸੁਖ ਸੰਪਤਾ, ਧਨ ਧਾਮ ਤਨ ਰੋਗ ਸੂਤਰ, ਪਾਏ ਸੁਖ ਅਕਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਵੋ ਮੈਦਾਨ ਮੈਂ, ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਂ ਬਿਦ ਨਾਮ ਉਚਾਰ, ਬਿਦ ਪੁਨਾ ਕਰੋ ਪ੍ਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਖੜਗ ਖੰਡਾ ਅਸੀ ਅਸਿਰਗਰ, ਧਰਮ ਰਛ ਤਗ ਛਤਰੀ। ਬਿਸਮ ਪਾਲ ਭੋਪਾਲ ਪਸ਼, ਪਾਲ ਪਸ਼ ਰਨ ਕਸ਼ ਅਤਰੀ। ਰਾਜ ਮੰਡਾ ਅਤ ਪਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਤਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ, ਕਾਲਖਾ ਗੁਣ ਖਾਨ ਹੈ। ਪਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨ ਜੀਤ ਲੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੇ, ਬ੍ਰਹਸੈ ਧਨ ਸੁਖ ਸੰਪਤਾ। ਧਨ ਧਾਮ ਤਨ ਰੋਗ ਸੂਤਰ, ਪਾਏ ਸੁਖ ਅਕਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਵੋ ਮੈਦਾਨ ਮੈਂ, ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਂ ਬਿਦ ਨਾਮ ਉਚਾਰ, ਬਿਦ ਪੁਨਾ ਕਰੋ ਪ੍ਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਖੜਗ ਖੰਡਾ ਅਸੀ ਅਸਿਰਗਰ, ਧਰਮ ਰਛ ਤਗ ਛਤਰੀ। ਬਿਸਮ ਪਾਲ ਭੋਪਾਲ ਪਸ਼, ਪਾਲ ਪਸ਼ ਰਨ ਕਸ਼ ਅਤਰੀ। ਰਾਜ ਮੰਡਾ ਅਤ ਪਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਤਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ, ਕਾਲਖਾ ਗੁਣ ਖਾਨ ਹੈ। ਪਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨ ਜੀਤ ਲੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ।
ਲਹਿ ਬੇਦ ਭੇਦ ਜੋ ਪੜੇ, ਬ੍ਰਹਸੈ ਤਨ ਸੁਖ ਸੰਪਤਾ। ਤਨ ਧਾਮ ਤਨ ਰੋਗ ਸੂਤਰ, ਪਾਏ ਸੁਖ ਅਕਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਵੋ ਮੈਦਾਨ ਮੈਂ, ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਂ ਬਿਦ ਨਾਮ ਉਚਾਰ, ਬਿਦ ਪੁਨਾ ਕਰੋ ਪ੍ਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਖੜਗ ਖੰਡਾ ਅਸੀ ਅਸਿਰਗਰ, ਧਰਮ ਰਛ ਤਗ ਛਤਰੀ। ਬਿਸਮ ਪਾਲ ਭੋਪਾਲ ਪਰਸ਼, ਪਾਲ ਪਸ਼ ਰਨ ਕਸ਼ ਅਤਰੀ। ਰਾਜ ਮੰਡਾ ਅਤ ਪਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਤਰਾ ਤਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ, ਕਾਲਖਾ ਗੁਣ ਖਾਨ ਹੈ। ਪਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨ ਜੀਤ ਲੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੇ, ਬ੍ਰਹਸੈ ਤਨ ਸੁਖ ਸੰਪਤਾ। ਤਨ ਧਾਮ ਤਨ ਰੋਗ ਸੂਤਰ, ਪਾਏ ਸੁਖ ਅਕਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਵੋ ਮੈਦਾਨ ਮੈਂ, ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਂ ਬਿਦ ਨਾਮ ਉਚਾਰ, ਬਿਦ ਪੁਨਾ ਕਰੋ ਪ੍ਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਖੜਗ ਖੰਡਾ ਅਸੀ ਅਸਿਰਗਰ, ਧਰਮ ਰਛ ਤਗ ਛਤਰੀ। ਬਿਸਮ ਪਾਲ ਭੋਪਾਲ ਪਰਸ਼, ਪਾਲ ਪਸ਼ ਰਨ ਕਸ਼ ਅਤਰੀ। ਰਾਜ ਮੰਡਾ ਅਤ ਪਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਤਰਾ ਤਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ, ਕਾਲਖਾ ਗੁਣ ਖਾਨ ਹੈ। ਪਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨ ਜੀਤ ਲੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੇ, ਬ੍ਰਹਸੈ ਧਨ ਸੁਖ ਸੰਪਤਾ। ਧਨ ਧਾਮ ਧਨ ਰੋਗ ਸੂਤਰ, ਪਾਏ ਸੁਖ ਅਕਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਵੋ ਮੈਦਾਨ ਮੈਂ, ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਂ ਬਿਦ ਨਾਮ ਉਚਾਰ, ਬਿਦ ਪੁਨਾ ਕਰੋ ਪ੍ਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਖੜਗ ਖੰਡਾ ਅਸੀ ਅਸਿਰਗਰ, ਧਰਮ ਰਛ ਤਗ ਛਤਰੀ। ਬਿਸਮ ਪਾਲ ਭੋਪਾਲ ਪਸ਼, ਪਾਲ ਪਸ਼ ਰਨ ਕਸ਼ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਤਰਾ ਤਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ, ਕਾਲਖਾ ਗੁਣ ਖਾਨ ਹੈ। ਪਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨਜੀਤ ਲੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੇ, ਬ੍ਰਹਸੈ ਧਨ ਸੁਖ ਸੰਪਤਾ। ਧਨ ਧਾਮ ਧਨ ਰੋਗ ਸੂਤਰ, ਪਾਏ ਸੁਖ ਅਕਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਵੋ ਮੈਦਾਨ ਮੈਂ, ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਂ ਬਿਦ ਨਾਮ ਉਚਾਰ, ਬਿਦ ਪੁਨਾ ਕਰੋ ਪ੍ਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ।